ਜੀ, ਹਾਂਜੀ।
ਇੱਕ ਸਵਾਲ ਜ਼ਰੂਰੀ ਹੈ ਜਿਹੜਾ ਕਿ ਸਰੋਤਿਆਂ ਨੂੰ ਵੀ ਪਤਾ ਹੋਣਾ ਚਾਹੀਦਾ, ਜਿਹੜੇ ਇਸ ਵੀਡੀਓ ਨੂੰ ਦੇਖਣਗੇ।
ਹਾਂ, ਹਾਂ।
ਤੁਹਾਡੀ ਲਾਈਨ ਦੇ ਵਿੱਚ, ਤੁਹਾਡੇ ਪਰਿਵਾਰ ਦੇ ਵਿੱਚ ਹੁਣ ਕਿਹਤੋਂ ਉਮੀਦ ਰੱਖੀ ਅੱਗੇ?
ਉਮੀਦ ਹੈਗੀ ਮੇਰੀ ਬੇਟੀ, ਸੋ ਕੰਮ ਕਰਦੀ ਹੈ ਹੁਣ, ਮੇਰੀ ਲਾਈਨ 'ਚ ਹੀ ਹੈ।
ਹਾਂਜੀ।
ਤੇ ਸ਼ਾਇਦ ਮੈਂ ਵੀ ਉਹਦੇ ਨਾਲ ਆ ਵਜਾਇਆ ਕਰਾਂ।
ਹਾਂਜੀ, ਨਾਮ ਕਮਲ ਕੀ?
ਉਹਦਾ ਨਾਮ ਹੈਗਾ Kamal Sidhu.
ਜੀ।
ਔਰ ਅੱਛੀ ਹੈ, ਮੈਨੂੰ ਲੱਗਦਾ ਹੈ ਵੀ ਮੇਰੇ ਤੇ ਆਵਾਜ਼ ਉਹਦੀ ਗਈ ਹੋਈ ਹੈ। ਔਰ ਸਰੋਤੇ ਵੀ ਕਹਿੰਦੇ ਜਿਹੜੇ ਜਿਨ੍ਹਾਂ ਨਾਲ ਅਸੀਂ ਸੰਪਰਕ ਹੁੰਦਾ ਸਾਡਾ, ਵੀ ਆਵਾਜ਼ ਤੁਹਾਡੇ ਵਾਲੀ ਹੈ ਤੇ ਵੈਸੇ ਵੀ ਗੁੱਡ ਪਰਸਨੈਲਿਟੀ।
ਜੀ।
ਆਪਣਾ ਬੱਚਾ ਤਾਂ ਸਭ ਨੂੰ ਚੰਗਾ ਲੱਗਦਾ ਹੁੰਦਾ।
ਨਹੀਂ, ਨਾਲੇ ਜੀ ਆਏ ਆ ਤੁਹਾਡੇ ਕੋਲ, ਜਿਵੇਂ ਤੁਸੀਂ ਦੱਸਿਆ ਵੀ ਛੋਟੇ ਹੁੰਦੇ ਪਲੇ ਨੇ, ਗਾਇਕੀ ਦੇ ਗੁਰ ਸਿੱਖੇ ਨੇ।
ਹਾਂ, ਹਾਂ, ਹਾਂ।
ਕਿਉਂਕਿ ਤੁਸੀਂ ਇਸ ਲਾਈਨ ਦੇ ਵਿੱਚ ਜੋ ਕਮਾਇਆ, ਤੁਸੀਂ ਉਹਦੇ ਵਿੱਚੋਂ ਮਤਲਬ ਉਹ ਢਾਲਣ ਦੀ ਕੋਸ਼ਿਸ਼ ਕੀਤੀ ਹੈ ਵੀ ਉਹਨੂੰ ਗੁਰ ਦੱਸ ਰਹੇ ਹੋ ਜਾਣੀ।
ਹਾਂਜੀ, ਹਾਂ। ਹਾਂਜੀ ਜੀ ਜੀ। ਹਾਂ, ਮੈਨੂੰ ਇਹ ਲਾਈਨ ਨਾਲ ਬਹੁਤ ਪਿਆਰ ਹੈ, ਇਸੇ ਕਰਕੇ ਮੈਂ ਆਪਣੀ ਕੁੜੀ ਨੂੰ ਉਹਦੇ 'ਚ ਲਾਇਆ।
ਜੀ। ਨਹੀਂ, ਚੰਗੀ ਗੱਲ ਹੈ, ਕਿਉਂਕਿ ਕੋਈ ਨਾ ਕੋਈ ਪਰਿਵਾਰ ਦੇ ਵਿੱਚੋਂ ਹੋਣਾ ਚਾਹੀਦਾ ਜਿਹਦੇ ਨਾਲ ਅੱਗੇ ਮਤਲਬ।
ਹਾਂਜੀ, ਪਰ ਹੋਣਾ ਚਾਹੀਦਾ ਕਿ ਨਾਮ ਯਾਦ ਰੱਖਣ ਵਾਲਾ ਹੋਵੇ ਇਹ।
ਜੀ, ਚੰਗੀ। ਬਿਲਕੁਲ।
ਮੇਰਾ ਨਾਮ ਵੀ ਰੌਸ਼ਨ ਕਰੇ ਔਰ ਆਪਣਾ ਤਾਂ ਕਰਨਾ ਹੀ ਹੁੰਦਾ।
ਜੀ। ਨਹੀਂ ਨਹੀਂ, ਵਧੀਆ ਗੱਲ ਹੈ।
ਹਾਂਜੀ, ਹਾਂਜੀ।
ਹਾਂਜੀ, ਬਹੁਤ ਵਧੀਆ।
ਸੋ ਆ ਸਾਰੇ ਮੇਰੇ
ਗੁਰਮੀਤ ਸਿੰਘ ਬੜੂੰਦੀ ਤੋਂ ਲੈ ਕੇ ਜੀ,
ਆ ਗੁਰਮੇਲ ਸਿੰਘ ਬੜੂੰਦੀ ਬੈਠੇ ਆ, ਆ ਸਾਡੇ ਮੇਲੀ ਸਾਹਿਬ, ਵਾਹ ਵਾਹ।
ਗੁਰਮੇਲ ਮੇਲੀ, ਭੋਡੀਪੁਰਾ ਪ੍ਰਿੰਸੀਪਲ ਸਾਹਿਬ,
ਆ ਪ੍ਰਿੰਸੀਪਲ ਸਾਹਿਬ, ਪ੍ਰਧਾਨ ਜੀ ਸਾਡੇ ਸਾਡੇ ਲਈ।
ਹਾਂਜੀ, ਪ੍ਰਧਾਨ ਜੀ, ਤੇ ਆ ਤੁਹਾਡੇ ਨੌ ਰਾਣੀ ਬੈਠੇ ਜੀ, ਹਾਂਜੀ, ਢਿੱਲੋਂ ਸਾਹਿਬ ਬੈਠੇ।
ਆ ਮੇਰੀ ਨੂੰਹ ਹੈ, ਗੁਰਮੇਲ ਸਿੰਘ ਢਿੱਲੋਂ ਦੀ ਮਿਸਿਸ। ਹਾਂ ਹਾਂ ਹਾਂ
ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਹੈ ਵੀ ਅੱਜ ਦੇ ਇਸ ਚੰਗੀ ਗੱਲ, ਬਹੁਤ ਵਧੀਆ ਜੀ।
ਹਾਂ, ਬਹੁਤ ਸੇਵਾ ਕਰਦੀ ਹੈ, ਬਹੁਤ ਸੇਵਾ ਕਰਦੀ ਹੈ, ਬਹੁਤ ਨਿੱਘੀ ਔਰਤ ਹੈ।
ਇੱਕ ਪਰਿਵਾਰਕ ਇਹ ਆਪਣੀ ਗੱਲਬਾਤ ਸੀਗੀ ਜਿਹੜੀ ਕਿ ਅੱਜ ਇਸ ਇੰਟਰਵਿਊ ਦੇ ਵਿੱਚ ਇੱਕ ਇੰਟਰਵਿਊ ਦਾ ਜ਼ਰੀਆ ਬਣ ਗਿਆ, ਗੱਲਾਂ ਬਾਤਾਂ ਹੋਈਆਂ।
ਹਾਂ ਹਾਂ, ਗੱਲਾਂ ਬਾਤਾਂ ਹੋ ਗਈਆਂ।
ਹਾਂਜੀ,
ਇਹ ਇੰਟਰਵਿਊ ਵੀ ਨਹੀਂ ਕਹੋ ਤੁਸੀਂ, ਆਪਣੀ ਪਰਿਵਾਰਕ ਸਾਂਝ ਆ ਆਪਣੀ।
ਪਰਿਵਾਰਕ ਗੱਲਬਾਤ ਹੋ ਗਈ, ਬਿਲਕੁਲ ਸਾਂਝ ਆ ਇਹ ਇੱਕ ਭੈਣ ਭਾਈਆਂ ਦੀ ਜਿਹੜੀ ਕਿ ਅੱਜ ਹੋਈ ਆ।
ਹਾਂ
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਹਾਂ ਹਾਂ, ਜਿਉਂਦੇ ਰਹੋ ਤੁਸੀਂ ਵੀ, ਇੰਟਰਵਿਊ ਕੀਤੇ ਮੈਨੂੰ ਯਾਦ ਰੱਖਦੇ ਆ।
ਸਤਿ ਸ਼੍ਰੀ ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਸਤਿ ਸ਼੍ਰੀ ਅਕਾਲ ਜੀ।
ਜਿਉਂਦੇ ਰਹੋ, ਜਿਉਂਦੇ ਰਹੋ। ਪਰ ਸਭ ਚੜ੍ਹਦੀ ਕਲਾ ਚ ਰਹਿਣ, ਗਾਣੇ ਸੁਣਦੇ ਰਹੋ।
ਹਾਂ।